ਸਾਡੇ ਬਹੁਤ ਸਾਰੇ ਇਲਾਕੇ ਹੜ੍ਹ ਦੀ ਮਾਰ ਥੱਲੇ ਆਏ ਨੇ ਔਰ ਐਡੀ ਵੱਡੀ ਤਰਾਸਦੀ ਆਈ ਕਿਉਂ? ਠੀਕ ਹੈ, ਕੁਦਰਤੀ ਤੌਰ ਦੇ ਉੱਤੇ ਵੀ ਕਾਫੀ ਮੀਂਹ ਪਏ, ਪਹਾੜਾਂ ਤੋਂ ਵੀ ਪਾਣੀ ਆਇਆ, ਲੇਕਿਨ ਅਸੀਂ ਸਮਝਦੇ ਹਾਂ ਕਿ ਜੇ ਉਸ ਕੁਦਰਤ ਦੀ ਜਿਹੜੀ ਮਾਰ ਪਈ, ਉਸ ਨੂੰ ਜੇ ਚਾਰ ਗੁਣਾ ਕੰਮ ਵਧਾਉਣ ਦਾ ਕੰਮ ਕੀਤਾ ਤੇ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਕੁਦਰਤੀ ਡਿਜ਼ਾਸਟਰ ਨਹੀਂਗਾ, ਇਹ ਮਾਨ ਮੇਡ ਡਿਜ਼ਾਸਟਰ ਹੈ। ਮਾਨ ਮੇਡ ਡਿਜ਼ਾਸਟਰ, ਜਿਸਨੇ ਸਮੇਂ ਰਹਿੰਦੇ ਜਿਹੜੇ ਕਦਮ ਚੱਕੇ ਜਾਣੇ ਸੀ ਉਹ ਕਿਤੇ ਵੀ ਨਹੀਂ ਚੱਕੇ। ਹੜ੍ਹਾਂ ਨੂੰ ਲੈ ਕੇ ਜਿਹੜੀ ਮੀਟਿੰਗ ਨਾਰਮਲੀ ਜਨਵਰੀ ਔਰ ਫਰਵਰੀ ਦੇ ਵਿੱਚ ਹੁੰਦੀ ਸੀਗੀ, ਔਰ ਇਹ ਜਿਹੜੀ ਚੀਫ ਮਿਨਿਸਟਰ ਦੀ ਮਿਊਜ਼ੀਕਲ ਚੇਅਰ ਚੱਲਦੀ ਪਈ ਹੈ ਕੁਰਸੀ ਦੀ, ਉਸ ਚੱਕਰ 'ਚ ਉਲਝੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਫਰਵਰੀ ਦੀ ਮੀਟਿੰਗ ਜੂਨ 'ਚ ਜਾ ਕੇ ਕਰਦੀ ਪਈ, ਜਿਸ ਤਰ੍ਹਾਂ ਪੰਦਰਾਂ ਦਿਨ ਪਹਿਲਾਂ ਜਦੋਂ ਮਾਨਸੂਨ ਸ਼ੁਰੂ ਹੋਣੀ ਹੈ। ਤੇ ਪੰਦਰਾਂ ਦਿਨ 'ਚ ਤੁਸੀਂ ਕੀ ਹੜ੍ਹਾਂ ਦੀ ਤਿਆਰੀ ਕਰ ਲਓਗੇ ਤੇ ਕੀ ਕਰ ਲਓਗੇ? ਸੋ ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਕਿ ਜਿਹੜਾ ਡਿਜ਼ਾਸਟਰ, ਜਿਹੜੀ ਤਬਾਹੀ ਆਈ ਹੈ, ਇਹ ਮਾਨ M A double N man made disaster ਹੈ ਪੰਜਾਬ ਦਾ। It is not a natural disaster, it is a man made disaster. ਔਰ ਉਹ ਤੇ ਚਲੋ ਜੋ ਤੁਸੀਂ ਨਿਕੰਮਾਪਨ ਦਿਖਾਣਾ ਸੀ ਦਿਖਾਤਾ, ਲੋਕਾਂ ਦੇ ਉੱਤੇ ਭੀੜ ਪੈ ਗਈ। ਉਹਦੇ ਬਾਅਦ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹ ਹੋਰ ਵੀ ਜ਼ਿਆਦਾ ਚਿੰਤਾਜਨਕ ਨੇ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕੋਈ ਤਰਾਸਦੀ ਆਵੇ, ਇਮੀਡੀਏਟਲੀ ਐਕਸ਼ਨ ਚ ਆਵੇ, ਲੋਕਾਂ ਨੂੰ ਰਾਹਤ ਤੁਰੰਤ ਪਹੁੰਚਾਈ ਜਾਵੇ। ਔਰ ਜਦੋਂ ਮੈਂ ਮਾਨ ਮੇਡ ਡਿਜ਼ਾਸਟਰ ਕਿਹਾ, ਉਦੋਂ ਅਸੀਂ ਇਹ ਨਹੀਂ ਭੁੱਲ ਸਕਦੇ ਕਿ ਇਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੇ ਮੰਤਰੀ, ਸੰਤਰੀ, ਐਮਐਲਏ ਨੇ ਕੀਤੀ ਹੈ, ਉਹਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਔਰ ਜੇ ਮੈਂ ਇਹ ਕਹਾਂ ਕਿ ਇਹ ਸਰਕਾਰ ਨੇ ਪਹਿਲਾਂ ਰੇਤਾ ਦੀ ਚੋਰੀ ਕੀਤੀ ਔਰ ਹੁਣ ਜਿਹੜਾ ਡਿਜ਼ਾਸਟਰ ਫੰਡ ਦਾ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਸੀ, ਉਹਦੀ ਵੀ ਚੋਰੀ ਕਰ ਲਈ। ਰੇਤਾ ਚੋਰ ਸਰਕਾਰ ਨੇ ਡਿਜ਼ਾਸਟਰ ਫੰਡ ਦੀ ਵੀ ਚੋਰੀ ਕੀਤੀ, ਉਹ ਤੇ ਵੀ ਡਾਕਾ ਮਾਰਿਆ।
ਔਰ ਅਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੇਖਿਆ ਕਿ ਪਿਛਲੇ, ਅੱਜ ਤੁਹਾਡੇ ਨਾਲ ਗੱਲ ਕਰਨ ਦਾ ਇਸ ਕਰਕੇ ਦੁਬਾਰਾ ਆਣਾ ਪਿਆ, ਸਾਡੇ ਔਰ ਵੀ ਨੇਤਾਵਾਂ ਨੇ ਇਸ ਇਸ਼ੂ ਤੇ ਪੀਸੀ ਕੀਤੀ। ਦੋ ਕੁ ਦਿਨ ਪਹਿਲਾਂ ਮਾਨ ਸਾਹਿਬ ਦੀ ਇੱਕ ਪੀਸੀ ਹੋਈ ਹੈ, ਸ਼ਰਮ ਨਾਲ ਸਿਰ ਝੁਕ ਜਾਂਦਾ ਹੈ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਇੰਨਾ ਨਲਾਇਕ ਵੀ ਹੋ ਸਕਦਾ। ਜਦੋਂ ਤੁਸੀਂ ਲੋਕਾਂ ਨੇ ਉਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਦਾ ਪ੍ਰਸ਼ਨ ਕੀਤਾ, ਤੁਹਾਨੂੰ ਯਾਦ ਹੋਏਗਾ, ਤੁਹਾਡੇ ਚੋਂ ਬਹੁਤ ਸਾਰੇ ਜਾਣੇ ਉੱਥੇ ਹੋਣਗੇ, ਤੇ ਪ੍ਰਾਈਮ ਮਿਨਿਸਟਰ ਵਾਸਤੇ ਕੀ ਰਿਮਾਰਕ ਕੀਤੇ ਉਹਨੇ? ਉਹ ਕਿਸੇ ਪਰਚੀ ਫੜਾਤੀ ਹੋਣੀ, ਪ੍ਰਧਾਨ ਮੰਤਰੀ ਏਦਾਂ ਹੀ ਬੋਲ ਲੈਂਦਾ। ਇਹੀ ਵਰਡ ਸੀ ਨਾ ਜੀ, ਤੁਹਾਡੇ ਚੋਂ ਜਿਹੜੇ ਲੋਕ ਪ੍ਰੈਜ਼ੈਂਟ ਹੋਣਗੇ। ਪ੍ਰਧਾਨ ਮੰਤਰੀ ਨੂੰ ਕੀ ਪਤਾ, ਉਹਨੂੰ ਤਾਂ ਐਵੇਂ ਕਿਸੇ ਨੇ ਪਰਚੀ ਫੜਾਤੀ ਹੋਣੀ, ਐਵੇਂ ਬੋਲ ਲੈਂਦਾ ਪ੍ਰਧਾਨ ਮੰਤਰੀ। ਇਹ ਸ਼ਬਦਾਵਲੀ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਯੂਜ਼ ਕੀਤੀ। ਹੁਣ ਇਹਦੇ ਤੇ ਕੀ ਕਹੀਏ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ? ਆਮ ਆਦਮੀ ਪਾਰਟੀ ਵਾਲੇ ਤਾਂ ਬੇਸ਼ਰਮ ਨੇ, ਢੀਠ ਨੇ। ਉਹਨਾਂ ਦੀ ਪਰਵਰਿਸ਼, ਉਹਨਾਂ ਦਾ ਡੀਐਨਏ ਅਰਵਿੰਦ ਕੇਜਰੀਵਾਲ ਤੋਂ ਆਇਆ। ਲੇਕਿਨ ਪੰਜਾਬੀ ਹੋਣ ਦੇ ਨਾਤੇ ਅਸੀਂ ਸਾਰੇ ਸ਼ਰਮਸਾਰ ਹਾਂ ਕਿ ਕਿਹੜੇ ਨਿਕੰਮਿਆਂ ਦੇ ਪੱਲੇ ਪੈ ਗਏ ਔਰ ਕਿਸ ਤਰ੍ਹਾਂ ਦੀ ਨਿਕੰਮੀ ਸਰਕਾਰ ਔਰ ਨਿਕੰਮਾ ਮੁੱਖ ਮੰਤਰੀ ਔਰ ਮੰਤਰੀ ਸਾਡੇ ਪੱਲੇ ਪੈ ਗਏ ਕਿ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਦੋਸਤੋ, ਇਹ ਬਾਰਾਂ ਹਜ਼ਾਰ ਕਰੋੜ ਦਾ ਵਿਸ਼ਾ ਹੈ, ਇਹ ਛੋਟੀ ਅਮਾਉਂਟ ਨਹੀਂ ਹੈਗੀ। ਅੱਜ ਇੱਕ ਇੱਕ ਰੁਪਏ ਵਾਸਤੇ ਸਾਡੇ ਜਿਹੜੇ ਬਾੜ੍ਹ ਪੀੜਿਤ ਭੈਣ ਭਰਾ ਨੇ, ਉਹ ਇੱਕ ਇੱਕ ਰੁਪਏ ਵਾਸਤੇ, ਇੱਕ ਇੱਕ ਚੀਜ਼ ਦੀ ਮਦਦ ਵਾਸਤੇ ਤਰਸਦੇ ਪਏ ਨੇ। ਔਰ ਸਰਕਾਰ ਦਾ ਕੰਮ ਦੇਖੋ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਣੀ ਚਾਹੁੰਦਾ। ਮੈਮ, ਥੋੜਾ ਥੋੜੀ ਜਿਹੀ ਲਾਈਟ ਆਫ ਕਰ ਦਿਓਗੇ ਜਰਾ?
ਹਰਸਿਮਰਤ।
ਹਰਸਿਮਰਤ ਜੀ, ਹਾਂ, ਉੱਪਰ ਆ ਬੰਦ ਕਰ ਦਿਓ, ਉਹ ਵੀ ਪਰਲੇ ਪਾਸੇ ਪਰਲਾ ਵੀ ਬੰਦ ਕਰ ਦਿਓ। ਹਾਂ, ਚਲੋ, ਇਹਨਾਂ ਦੇ ਮੰਤਰੀਆਂ ਦਾ ਹਾਲ ਦੇਖ ਲਓ, ਸਾਡੀ ਸਰਕਾਰ ਦਾ ਹਾਲ ਦੇਖ ਲਓ।
ਦੀ ਗੱਲ ਇਹ ਆ, ਤੇਰਾਂ ਹਜ਼ਾਰ ਕਰੋੜ ਰੁਪਇਆ ਪਿਆ।
ਇੱਕ ਮਿੰਟ, ਅਭੀ ਲਾਈਟ ਇੱਕ ਸੈਕਿੰਡ, ਦੁਬਾਰਾ ਕਰੀਏ।
ਕੀ ਹੈ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਕਰਦੀ ਹੈ ਬੀਜੇਪੀ ਨੇ, ਪ੍ਰੈਸ ਨੋਟ 'ਚ ਵੀ ਇਹ ਲਿਖਿਆ ਹੋਇਆ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਇਨ ਸਟੇਟਸ ਕਿੱਟੀ।
क्या ये है
ਕਿਵੇਂ ਕਿਵੇਂ ਖਰਚੋਗੇ?
बिल्कुल ऐसा कोई भी पैसा पंजाब के पास नहीं है, ऐसा कोई भी पैसा पंजाब के पास नहीं है। मैं बार बार स्पष्ट
ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ, ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। ਬਾਰਾਂ ਹਜ਼ਾਰ ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ।
ਪੰਦਰਾਂ ਸੌ ਬਿਆਸੀ ਕਰੋੜ ਰੁਪਏ ਦੋ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ। ਉਹ ਤਾਂ ਜੀ ਕਹਿਣਾ ਹੀ ਆ, ਪਹਿਲਾਂ ਤੋਂ ਪੈ- ਅਹ, ਕਾਂਗਰਸ ਵੇਲੇ ਦਾ ਵੀ ਆ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ, ਕਿੱਥੇ ਆ ਜੀ ਉਹ? ਇੱਕ।
ਉਹ ਕਹਿਣਾ ਹੀ ਹੈ ਜੀ। ਮੈਨੂੰ ਦੱਸੋ ਇੱਕ ਮਿੰਟ।
ਦੇ ਪ੍ਰੈਸ ਨੋਟ 'ਚ ਵੀ ਲਿਖਿਆ ਗਿਆ ਸੀਗਾ ਬਾਰਾਂ ਹਜ਼ਾਰ ਕਰੋੜ ਪਹਿਲਾਂ।
ਪੀਐਮ ਤਾਂ ਜੋ ਲਿਖ ਦਿੰਦੇ ਨੇ, ਉਹ ਉਹਨਾਂ ਨੇ ਜਾਰੀ ਕਰ ਦੇਣਾ।
ਮੈਂ ਦੁਬਾਰਾ ਤਕਲੀਫ ਦਿਆਂਗਾ ਤੁਹਾਨੂੰ। ਹੁਣ ਤੁਸੀਂ ਇਹ ਵੀਡੀਓ ਦੇਖੀ, ਕਦੀ ਐਦਾਂ ਦੀ ਸਰਕਾਰ ਵੀ ਹੁੰਦੀ ਹੈ? ਇੱਕ ਮੰਤਰੀ ਕਹਿੰਦਾ ਹੈਗੇ ਔਰ ਜਿਹੜਾ ਉਸ ਖਜ਼ਾਨੇ ਦਾ ਚੌਕੀਦਾਰ ਬਣਿਆ ਬੈਠਾ, ਰਾਖਾ ਬਣਿਆ ਬੈਠਾ ਪੰਜਾਬ ਦਾ ਵਿੱਤ ਮੰਤਰੀ, ਉਹ ਕਹਿੰਦਾ ਹੈ ਨਹੀਂ। ਜਿਹੜਾ ਡਿਜ਼ਾਸਟਰਸ ਦਾ ਮੰਤਰੀ ਹੈ, ਉਹ ਕਹਿੰਦਾ ਹੈਗਾ, ਤੇ ਸਾਡਾ ਮੁੱਖ ਮੰਤਰੀ ਕਹਿੰਦਾ ਉਹ ਤੇ ਐਵੇਂ ਹੀ ਗੱਲਾਂ ਕਰੀ ਜਾਂਦੇ ਜੀ। ਇਹ ਕਿੱਦਾਂ ਦੀ ਸਰਕਾਰ ਚੱਲ ਰਹੀ ਹੈ? ਬਸ ਸਰਕਾਰ ਨੂੰ ਇਹੀ ਨਹੀਂ ਪਤਾ ਕਿ ਸਾਡੇ ਕੋਲ ਹੈ ਕੀ ਹੈ। ਇੱਕ ਮੰਤਰੀ ਕਹਿ ਰਿਹਾ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਰੁਪਈਆ, ਇੱਕ ਕਹਿੰਦਾ ਬਾਰਾਂ ਹਜ਼ਾਰ ਕਰੋੜ ਹੈਗਾ, ਇੱਕ ਕਹਿੰਦਾ ਹੈ ਨਹੀਂ, ਔਰ ਮੁੱਖ ਮੁੱਖ ਮੰਤਰੀ ਨੇ ਗੱਲ ਹੀ ਮੁਕਾ ਦਿੱਤੀ ਕਿ ਸਾਡੇ ਕੋਲ ਹੈ ਹੀ ਕੁਝ ਨਹੀਂ। ਤੇ ਫਿਰ ਉਹ ਬਾਰਾਂ ਹਜ਼ਾਰ ਦੀ ਚੋਰੀ ਕਿਹਨੇ ਕੀਤੀ? ਅੱਜ ਭਾਰਤੀ ਜਨਤਾ ਪਾਰਟੀ ਇਹ ਪ੍ਰਸ਼ਨ ਪੁੱਛਦੀ ਹੈ ਇਹਨਾਂ ਨੂੰ। ਇਹ ਬਾਰਾਂ ਹਜ਼ਾਰ ਕਰੋੜ ਰੁਪਈਏ ਦੀ ਚੋਰੀ ਕਿਹਨੇ ਕੀਤੀ? ਭਗਵੰਤ ਮਾਨ ਜੀ ਦੱਸੋ। ਕਿਤੇ ਇਹ ਵੀ ਦਿੱਲੀ ਵਾਲਿਆਂ ਦੇ ਹਵਾਲੇ ਤਾਂ ਨਹੀਂ ਕਰ ਦਿੱਤਾ ਕਿ ਦਿੱਲੀ ਨੂੰ ਲੁੱਟਣ ਵਾਲੇ ਅੱਜ ਕੱਲ੍ਹ ਪੰਜਾਬ 'ਚ ਨੇ? ਇਹ ਪੰਜਾਬ ਦੀ ਜਨਤਾ ਪੁੱਛਦੀ ਹੈ। ਹੁਣ ਇਹ ਜਿਹੜੇ ਐਪੀਸੋਡ ਚੱਲ ਰਿਹਾ ਬਾਰਾਂ ਹਜ਼ਾਰ ਕਰੋੜ ਦਾ, ਮੈਂ ਤੁਹਾਨੂੰ ਬੜੀ ਕਲੀਅਰ, ਇੱਕ ਮੰਤਰੀ ਕਹਿੰਦਾ ਹੈਗਾ, ਇੱਕ ਮੰਤਰੀ ਕਹਿੰਦਾ ਨਹੀਂ ਹੈਗਾ, ਔਰ ਮੁੱਖ ਮੰਤਰੀ ਕਹਿੰਦਾ ਹੈ ਹੀ ਨਹੀਂ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਟੇਟ ਦੇ ਜਿਹੜੇ ਅਕਾਊਂਟਸ ਹੈਗੇ ਨੇ, ਅਰਸੇ ਮੈਂ ਲਾਈਟ ਆਫ ਕਰ ਦੀ ਜਰਾ, sorry we are disturbing you. ਹੁਣ ਮੈਂ ਤੁਹਾਨੂੰ ਦਿਖਾਣਾ ਚਾਹਨਾ, ਕਿਉਂਕਿ ਸਰਕਾਰ ਇਨ ਕੰਟੀਨਿਊਟੀ ਹੁੰਦੀ ਹੈ, ਉਹਦੇ ਖਜ਼ਾਨੇ ਪਿਛਲਾ ਕੈਰੀ ਫਾਰਵਰਡ ਹੁੰਦਾ, ਅਗਲਾ ਉਹ ਚ ਐਡ ਹੁੰਦਾ। ਇਹ ਹੈਗੀ ਹੈ ਦੋ ਹਜ਼ਾਰ ਇੱਕੀ ਦੀ ਕੈਗ ਦੀ ਰਿਪੋਰਟ, ਜਿਹੜੀ ਕਿ ਇਹਨਾਂ ਦੇ ਆਉਣ ਦੇ ਉੱਤੇ ਉਨੱਤੀ ਜੂਨ ਦੋ ਹਜ਼ਾਰ ਬਾਈ ਨੂੰ ਵਿਧਾਨ ਸਭਾ 'ਚ ਪੇਸ਼ ਹੋਈ ਸੀਗੀ। ਇਹ ਤੁਹਾਡੇ ਸਾਹਮਣੇ ਹੈ। ਨੈਕਸਟ, ਉਨੱਤੀ ਜੂਨ ਦੋ ਹਜ਼ਾਰ ਬਾਈ ਨੂੰ ਇਹ ਵਿਧਾਨ ਸਭਾ 'ਚ ਟੇਬਲ ਹੋਈ ਸੀ ਰਿਪੋਰਟ ਕੈਗ ਦੀ, ਦੋ ਹਜ਼ਾਰ ਇੱਕੀ ਦੀ ਰਿਪੋਰਟ, ਯਾਨੀ ਕਿ ਵੀਹ ਇੱਕੀ ਦੀ ਰਿਪੋਰਟ ਇਸੇ ਸਰਕਾਰ ਦੇ ਦੌਰਾਨ ਟੇਬਲ ਕੀਤੀ ਗਈ। ਹੁਣ ਇਹਦੇ ਵਿੱਚ ਕੀ ਕਹਿੰਦੇ ਨੇ, ਜਿਹੜਾ ਐਸਡੀਆਰਐਫ ਦਾ ਐਜ਼ ਔਨ ਇੱਕ ਅਪ੍ਰੈਲ ਦੋ ਹਜ਼ਾਰ ਵੀਹ amount of ਛੇ ਹਜ਼ਾਰ ਨੌਂ ਸੌ ਨੜਿੰਨਵੇਂ ਪੁਆਇੰਟ ਅਠਤਾਲੀ crore was lying in the S D R F. ਅਸੀਂ ਤੁਹਾਨੂੰ ਇਹਦੇ ਪ੍ਰਿੰਟ ਵੀ ਦੇ ਦਿਆਂਗੇ ਜਿਹਨਾਂ ਨੂੰ ਚਾਹੀਦੇ ਹੋਣਗੇ। This amount was lying ਔਰ ਉਸ ਦੇ ਬਾਅਦ ਉਸ ਸਾਲ 'ਚ ਜਿਹੜੇ ਪੈਸੇ ਆਏ, ਪਲੱਸ ਮਾਈਨਸ ਹੋਇਆ, ਇੰਟਰਸਟ ਆਇਆ, ਜਿਹੜਾ ਖਰਚਾ ਹੋ ਗਿਆ, ਉਹ ਕੱਢਣ ਦੇ ਬਾਅਦ ਕਲੋਜ਼ਿੰਗ ਬੈਲੈਂਸ ਕੀ ਆਂਦਾ ਹੈ? ਸੱਤ ਹਜ਼ਾਰ ਤਿੰਨ ਸੌ ਚੌਂਤੀ ਕਰੋੜ ਰੁਪਈਆ ਐਜ਼ ਔਨ ਇਕੱਤੀ ਮਾਰਚ ਦੋ ਹਜ਼ਾਰ ਇੱਕੀ। ਇਹ ਡਾਕੂਮੈਂਟ ਤਾਂ ਕੋਈ ਦੁਨੀਆ ਦੀ ਤਾਕਤ ਨਹੀਂ ਝੁਠਲਾ ਸਕਦੀ, because this is a C A G report, ਜਿਹੜੀ ਹਰ ਸਰਕਾਰ ਦੀ ਹੁੰਦੀ, ਕੇਂਦਰ ਸਰਕਾਰ ਦੀ ਵੀ ਹੁੰਦੀ ਹੈ, ਪੰਜਾਬ ਸਰਕਾਰ ਦੀ ਵੀ ਹੁੰਦੀ ਹੈ, ਹਰ ਰਾਜ ਸਰਕਾਰ ਦੀ ਹੁੰਦੀ ਹੈ, ਜਿਸ ਨੂੰ ਦੁਨੀਆ ਦੀ ਕੋਈ ਤਾਕਤ ਝੁਠਲਾ ਨਹੀਂ ਸਕਦੀ। ਇਹ true picture of the state finances ਹੁੰਦੀ ਹੈ ਔਰ ਥੋਰੋ ਇਨਵੈਸਟੀਗੇਸ਼ਨ ਦੇ ਨਾਲ ਹੁੰਦੀ ਹੈ ਔਰ ਜਦੋਂ ਸਟੇਟ ਉਸ ਨੂੰ ਵਿਧਾਨ ਸਭਾ 'ਚ ਟੇਬਲ ਕਰ ਦਿੰਦੀ ਹੈ, ਉਹ ਸਟੇਟ ਦੀ ਅਸੈਪਟੈਂਸ ਹੁੰਦੀ ਹੈ ਉਸ ਰਿਪੋਰਟ ਦੀ। ਨੈਕਸਟ, ਇਹ ਤੁਹਾਡੇ ਕੋਲ ਮੈਂ ਦੱਸਿਆ ਗਿਆ ਦੋ ਹਜ਼ਾਰ ਇੱਕੀ ਦਾ। ਹੁਣ ਇੱਕੀ ਬਾਈ, ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਇਹ ਰਿਪੋਰਟ ਵਿਧਾਨ ਸਭਾ 'ਚ ਟੇਬਲ ਕੀਤੀ ਗਈ। ਸੱਤ ਮਾਰਚ ਦੋ ਹਜ਼ਾਰ ਤੇਈ 'ਚ ਸਰਕਾਰ ਕਿਹਦੀ ਸੀ? ਆਮ ਆਦਮੀ ਪਾਰਟੀ ਦੀ। ਔਰ ਇਹਦੇ 'ਚ ਕੀ ਕਹਿੰਦੇ ਨੇ? ਜਿਵੇਂ ਪਹਿ- ਪਹਿਲਾਂ ਦੱਸਿਆ, ਓਪਨਿੰਗ ਬੈਲੈਂਸ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਤਿਹੱਤਰ ਹਜ਼ਾਰ ਤਿੰਨ ਸੌ ਚੌਂਤੀ ਕਰੋੜ, ਜੋ ਉਸ ਸਾਲ ਦੇ ਵਿੱਚ ਪੈਸੇ ਆਏ ਔਰ ਜੋ ਖਰਚੇ ਹੋਏ, ਉਹ ਕੱਢਣ ਦੇ ਬਾਅਦ ਇਕਿਆਸੀ ਇਕਿਆਸੀ ਸੌ ਚੁਰਾਨਵੇਂ, ਅੱਠ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਰੁਪਈਆ ਐਸਡੀਆਰਐਫ ਦੇ ਵਿੱਚ ਕਲੋਜ਼ਿੰਗ ਬੈਲੈਂਸ ਹੈ। ਇਹ ਸੀਏਜੀ ਦੀ ਰਿਪੋਰਟ ਬੋਲਦੀ ਹੈ, ਬੀਜੇਪੀ ਨਹੀਂ ਬੋਲਦੀ, ਅਨਿਲ ਸਰੀਨ ਨਹੀਂ ਬੋਲਦਾ। ਇਹ ਆਫੀਸ਼ੀਅਲ ਰਿਕਾਰਡ ਤੁਹਾਡੀ ਵਿਧਾਨ ਸਭਾ ਦਾ, ਤੁਹਾਡੀ ਸਰਕਾਰ ਦਾ ਬੋਲਦਾ ਹੈ। ਤੁਹਾਡੇ ਪ੍ਰਿੰਸੀਪਲ ਅਕਾਊਂਟੈਂਟ ਜਨਰਲ ਜਿਹੜੇ ਹੈਗੇ ਨੇ, ਉਹਨਾਂ ਦੀ ਆ ਨਾਲ ਤੁਸੀਂ ਦੇਖੀ ਹੋਊਗੀ, ਆ ਮੋਹਰ ਹੈ ਥੱਲੇ ਪੰਜਾਬ ਸਰਕਾਰ ਦੀ। ਇਹਦੇ ਬਾਅਦ ਦੋ ਹਜ਼ਾਰ ਤੇਈ ਆ ਜਾਓ, ਚਾਰ ਸਤੰਬਰ ਦੋ ਹਜ਼ਾਰ ਚੌਵੀ ਇਹ ਰਿਪੋਰਟ ਵਿਧਾਨ ਸਭਾ 'ਚ ਟੇਬਲ ਕੀਤੀ ਗਈ। ਕਿਹਦੇ ਕੋਲੋਂ ਕੀਤੀ ਗਈ ਹੈ? ਪੰਜਾਬ ਦਾ ਵਿੱਤ ਮੰਤਰੀ ਕਰ ਰਿਹਾ ਹੈ, ਜਿਹੜਾ ਕਹਿ ਰਿਹਾ ਕਿ ਸਾਡੇ ਕੋਲ ਚੁਆਨੀ ਨਹੀਂ ਹੈਗੀ। ਔਰ ਇਹਦੇ ਫੈਕਟਸ ਕੀ ਕਹਿੰਦੇ ਨੇ? ਇੱਕ ਅਪ੍ਰੈਲ ਬਾਈ ਨੂੰ ਅੱਠ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਸਾਡੇ ਕੋਲ ਸੀਗਾ ਸਟਾਰਟਿੰਗ ਦੇ ਵਿੱਚ, ਔਰ ਇਹਦੇ ਵਿੱਚ ਜਿਹੜੇ ਖਰਚੇ ਪਏ ਜਾਂ ਜਿਹੜੇ ਪੈਸੇ ਆਏ, ਉਹਦੇ ਬਾਅਦ ਨੌਂ ਹਜ਼ਾਰ ਇਕਤਾਲੀ ਪੁਆਇੰਟ ਚੁਹੱਤਰ ਕਰੋੜ ਰੁਪਏ ਇਕੱਤੀ ਤਿੰਨ ਤੇਈ ਨੂੰ ਸਰਕਾਰ ਕੋਲੇ ਸਟੇਟ ਡਿਜ਼ਾਸਟਰ ਫੰਡ ਦਾ ਪਿਆ ਹੋਇਆ। ਥੋੜਾ ਥੱਲੇ ਕਰ।
ਹੁਣ ਤੁਸੀਂ ਦੱਸੋ, ਕਿਆ ਇਹਨਾਂ ਫੈਕਟਸ ਨੂੰ ਪੰਜਾਬ ਸਰਕਾਰ ਝੁਠਲਾਉਂਦੀ ਹੈ? ਕਿਆ ਕਿਸੇ ਪ੍ਰਦੇਸ਼ ਦਾ ਐਸਾ ਵੀ ਵਿੱਤ ਮੰਤਰੀ ਹੋਏਗਾ ਜਿਹੜਾ ਆਪਣੇ ਹੱਥੀਂ ਵਿਧਾਨ ਸਭਾ ਦੇ ਵਿੱਚ ਰਿਪੋਰਟ ਨੂੰ ਟੇਬਲ ਕਰੇ ਔਰ ਉਹਦੇ ਬਾਅਦ ਕਹੇ ਸਾਡੇ ਕੋਲ ਪੈਸਾ ਹੈ ਨਹੀਂ, ਤੇ ਫਿਰ ਅਜੇ ਇੱਕ ਹੋਰ ਆਏਗੀ, ਫਿਰ ਉਹਦੇ ਬਾਅਦ ਤੁਸੀਂ ਕੀ ਕਹੋਗੇ? ਨਲਾਇਕ ਕਹੋਗੇ, ਨਿਕੰਮਾ ਕਹੋਗੇ, ਇਨਕੰਪੀਟੈਂਟ ਕਹੋਗੇ, ਕੀ ਕਹੋਗੇ ਉਸ ਨੂੰ? ਇਹ ਪੰਜਾਬ ਦੀ ਜਨਤਾ ਤੇ ਅਸੀਂ ਛੱਡਦੇ ਹਾਂ। ਔਰ ਉਹਦੇ ਬਾਅਦ ਜਿਹੜਾ ਹੁਣ ਸਵਾਲ ਹੈ, ਬਾਰਾਂ ਹਜ਼ਾਰ ਕਿਵੇਂ ਬਣਿਆ? ਤੁਸੀਂ ਇਹ ਦੇਖੋਗੇ, ਜਿਹੜੀ ਮੈਂ ਬਾਈ ਤੇਈ ਦੀ ਦਿਖਾ ਰਿਹਾ, ਜਿਹੜਾ ਪੈਸਾ ਸਰਕਾਰ ਕੋਲ ਪਿਆ ਹੁੰਦਾ ਉਹਦਾ ਵਿਆਜ ਵੀ ਆਉਂਦਾ ਹੈ। ਛੇ ਸੌ ਸੈਂਤੀ ਕਰੋੜ ਰੁਪਈਆ ਬਾਈ ਤੇਈ ਦੇ ਵਿੱਚ ਜਿਹੜੇ ਸਾਡੇ ਕੋਲ ਅਮਾਉਂਟ ਪਈ ਸੀ ਅੱਠ ਹਜ਼ਾਰ ਕਰੋੜ ਰੁਪਈਆ, ਉਹ ਤੇ ਛੇ ਸੌ ਸੈਂਤੀ ਕਰੋੜ ਰੁਪਈਆ ਵਿਆਜ ਵੀ ਐਡ ਹੋਇਆ ਇਹਦੇ 'ਚ, ਜਿਹੜਾ ਕਿ ਸਰਕਾਰ ਨੇ ਉਸ ਵੇਲੇ ਪੇ ਕੀਤਾ। ਇਸੇ ਸਰਕਾਰ ਦੇ ਦੌਰਾਨ ਹੈ। ਛੇ ਸੌ ਸੈਂਤੀ ਕਰੋੜ ਰੁਪਈਆ ਬੈਂਕ ਨੇ ਦਿੱਤਾ, ਮਤਲਬ ਜੋ ਵੀ ਇਹਦੇ ਤੇ ਐਕਰੂ ਹੋਇਆ ਹੈ, ਇਸ ਅਮਾਉਂਟ ਦੇ ਉੱਤੇ ਐਕਰੂ ਹੋਇਆ। ਇਹ ਇੱਕ ਸਪੈਸੀਫਾਈਡ ਫਾਰਮੂਲਾ ਹੁੰਦਾ ਹੈ, ਇੱਕ ਡਿਫਾਈਨਡ ਪਾਲਿਸੀ ਹੁੰਦੀ ਹੈ। ਉਸ ਦੇ ਬਾਅਦ ਇਹ ਇਕੱਤੀ ਤਿੰਨ ਤੇਈ ਸੀਗਾ ਜੀ, ਇਕੱਤੀ ਤਿੰਨ ਚੌਵੀ ਪੰਜ ਸੌ ਬਿਆਸੀ ਪੁਆਇੰਟ ਚਾਲੀ ਕਰੋੜ ਰੁਪਈਆ ਇਹਨਾਂ ਨੂੰ ਆਇਆ। ਅਗਲਾ ਨੈਕਸਟ ਐਰੋ ਵਾਲਾ, ਪੰਜ ਸੌ ਬਿਆਸੀ ਕਰੋੜ ਰੁਪਈਆ ਇਹਨਾਂ ਕੋਲ ਇਕੱਤੀ ਤਿੰਨ ਚੌਵੀ ਨੂੰ ਆਇਆ, ਛੇ ਸੌ ਗਿਆਰਾਂ ਪੁਆਇੰਟ ਵੀਹ ਕਰੋੜ ਰੁਪਈਆ ਇਕੱਤੀ ਤਿੰਨ ਪੱਚੀ ਨੂੰ ਆਇਆ ਔਰ ਇਕੱਤੀ ਤਿੰਨ ਛੱਬੀ ਨੂੰ ਛੇ ਸੌ ਬਿਆਲੀ ਕਰੋੜ ਆਇਆ। ਨਹੀਂ ਨਹੀਂ, this is the amount ਜਿਹੜੀ ਸਟੇਟ ਡਿਜ਼ਾਸਟਰ ਫੰਡ ਦੇ ਵਿੱਚ ਪੈਸੇ ਆਏ। ਪੰਜ ਸੌ ਬਿਆਸੀ ਕਰੋੜ ਪੁਆਇੰਟ ਚਾਲੀ ਕਰੋੜ ਇਕੱਤੀ ਤਿੰਨ ਚੌਵੀ, ਛੇ ਸੌ ਗਿਆਰਾਂ ਪੁਆਇੰਟ ਵੀਹ ਕਰੋੜ ਇਕੱਤੀ ਤਿੰਨ ਪੱਚੀ ਔਰ ਛੇ ਸੌ ਬਿਆਲੀ ਕਰੋੜ ਹੁਣ ਦੀ ਜਿਹੜੀ ਕਿਸ ਤਰ੍ਹਾਂ ਸੀ ਉਹ ਵੀ ਆ ਗਈ ਇਹਨਾਂ ਕੋਲੇ, ਔਰ ਛੇ ਸੌ ਬਿਆਲੀ ਕਰੋੜ ਰੁਪਈਆ ਇਸ ਸਾਲ ਦਾ ਪੱਚੀ ਛੱਬੀ ਦਾ ਵੀ ਇਸ ਦੇ ਵਿੱਚ ਐਡ ਹੋ ਗਿਆ। ਔਰ ਜਿਸ ਤਰੀਕੇ ਨਾਲ ਛੇ ਸੌ ਸੈਂਤੀ ਕਰੋੜ ਰੁਪਈਆ ਵਿਆਜ ਸੀਗਾ, ਜੇ ਦੋ ਸਾਲਾਂ ਦਾ ਵਿਆਜ ਜੋੜ ਲਿਆ ਲਗਭਗ ਸੱਤ ਸੌ ਕਰੋੜ ਰੁਪਈਆ ਐਵਰੇਜ ਬਣਦੀ ਆ ਉਹਦੀ, ਤੇ ਇਹ ਬਾਰਾਂ ਹਜ਼ਾਰ ਦੋ ਸੌ ਕੁਝ ਕਰੋੜ ਬਣ ਗਿਆ ਇਹਨਾਂ ਕੋਲੇ ਹੁਣ ਵਾਲਾ ਮਿਲਾ ਕੇ। ਇਹਦੇ ਇਲਾਵਾ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਨੇ ਹੋਰ ਸੈਂਕਸ਼ਨ ਕੀਤਾ, ਜਿਹੜਾ ਦੇਣ ਤੇ ਗੱਲ ਕੀਤੀ ਹੈ।